Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਫਾਈਨੈਂਸਰ ਅਤੇ ਡੀਐਸਏ ਐਸੋਸੀਏਸ਼ਨ ਬਠਿੰਡਾ ਵੱਲੋਂ ਵਾਤਾਵਰਨ ਨੂੰ ਹਰਿਆ ਭਰਿਆ ਬਣਾਉਣ ਲਈ ਪੌਦੇ ਲਾਉਣ ਦੀ ਮੁਹਿੰਮ ਭਖਵਾਂ ਰੂਪ ਧਾਰਨ ਕਰਦੀ ਜਾ ਰਹੀ ਹੈ। ਵਾਤਾਵਰਨ ਨੂੰ ਹਰਿਆ ਭਰਿਆ ਬਣਾਉਣ ਲਈ ਫਾਈਨੈਂਸਰ ਅਤੇ ਡੀਐਸਏ ਐਸੋਸੀਏਸ਼ਨ ਦੇ ਪ੍ਰਧਾਨ ਜਗਸੀਰ ਸਿੰਘ, ਸੈਕਟਰੀ ਗੌਰਵ ਗੋਇਲ, ਕੈਸ਼ੀਅਰ ਮਨਦੀਪ ਸਿੰਘ ਧਨੋਆ ਦੀ ਅਗਵਾਈ ਵਿੱਚ ਅੱਜ ਫਿਰ ਹਜ਼ਾਰਾਂ ਦੀ ਗਿਣਤੀ ਵਿੱਚ ਮਾਡਲ ਟਾਊਨ ਦੇ ਚਾਰ ਪੰਜ ਫੇਸ ਅਤੇ ਨਹਿਰਾਂ ਦੇ ਆਲੇ ਦੁਆਲੇ ਪੌਦੇ ਲਗਾਏ ਗਏ, ਤਾਂ ਜੋ ਵਾਤਾਵਰਨ ਨੂੰ ਪ੍ਰਦੂਸ਼ਣ ਰਹਿਤ ਬਣਾ ਕੇ ਤੰਦਰੁਸਤ ਸਿਹਤ ਦੀ ਸਿਰਜਣਾ ਲਈ ਪੌਦੇ ਲਾ ਕੇ ਉਹਨਾਂ ਦੀ ਸਾਂਭ ਸੰਭਾਲ ਲਈ ਹਰ ਇੱਕ ਵਿਅਕਤੀ ਨੂੰ ਜਾਗਰੂਕ ਕੀਤਾ ਜਾ ਸਕੇ। ਜਗਜੀਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅੱਜ A to Z finance ਅਤੇ ਈਜੀ ਫਾਈਨੈਂਸ ਕੰਪਨੀ ਦੇ ਮੈਂਬਰ ਸਾਹਿਬਾਨਾਂ ਵੱਲੋਂ ਪੂਰਨ ਸਹਿਯੋਗ ਦਿੱਤਾ ਗਿਆ ਤੇ ਪੌਦੇ ਲਾਉਣ ਮੌਕੇ ਸ਼ਾਮਲ ਸਮੁੱਚੇ ਪਰਿਵਾਰਕ ਮੈਂਬਰਾਂ ਲਈ ਚਾਹ ਤੇ ਮਾਂ ਚਾਹ ਅਤੇ ਖਾਣ ਪੀਣ ਦਾ ਪ੍ਰਬੰਧ ਵੀ ਕੀਤਾ ਗਿਆ। ਜਗਸੀਰ ਸਿੰਘ ਨੇ ਕਿਹਾ ਕਿ ਪ੍ਰਦੂਸ਼ਣ ਰਹਿਤ ਵਾਤਾਵਰਨ ਅਤੇ ਤੰਦਰੁਸਤ ਸਿਹਤ ਲਈ ਅੱਜ ਹਰ ਵਿਅਕਤੀ ਨੂੰ ਪੌਦੇ ਲਾਉਣ ਲਈ ਸਹਿਯੋਗ ਦੇਣ ਲਈ ਅੱਗੇ ਆਉਣਾ ਚਾਹੀਦਾ ਹੈ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ, ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ, ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ। ਦੇਖਦੇ ਰਹੋ ਲਾਈਵ ਤਸਵੀਰਾਂ।
ਪਾਣੀ ਪੀਣ ਵਾਸਤੇ।
ਪਾਣੀ ਪਾ ਦਿਓ ਪਿੰਡ।
ਪਾਣੀ ਤਾਂ ਬਸ ਇੱਕ ਵਾਰ ਚ ਘੁਮਾ ਦਾਂਗੇ।
ਪਾਣੀ ਉਧਰ ਆ ਗਿਆ ਸਾਰਿਆਂ ਦੀ ਮਾੜਾ ਹੈ ਨਹੀਂ ਕੋਈ ਉਹ ਟੈਂਕੀ ਇਕੱਠਿਆ ਤੋਂ ਟੈਂਕੀ ਚੱਲ ਪਊਗਾ ਸਾਰਿਆਂ ਚ।
ਇਕੱਠੀ ਇਕੱਠੀ ਚ ਪਾਵਾਂਗੇ ਟੈਂਕੀ। ਜੀ ਸਰ।
ਮੇਰਾ ਨਾਮ ਮਨਦੀਪ ਸਿੰਘ ਧਨੋਆ, ਮੈਂ A to Z finance service the owner ਨੇ ਤੇ ਜਿਹੜਾ ਮਤਲਬ ਕਿ ਜਿਹੜੀ ਐਸੋਸੀਏਸ਼ਨ ਹੈ ਇਹ D S A and association ਹੈ, ਇਹਦਾ ਮੈਂ ਮੈਂਬਰ ਹੈਗਾ ਤੇ ਇਹਨਾਂ ਦਾ ਸੰਯੋਗ ਦੇ ਨਾਲ ਮੈਂ ਜਿਹੜੇ ਬੂਟੇ ਹੈ, ਅੱਜ ਅਸੀਂ ਤਿੰਨ ਸੌ ਬੂਟਾ ਇੱਥੇ ਲਾ ਰਹੇ ਨੇ। ਤੇ ਬਾਕੀ ਜਿਹੜਾ ਹੈਗਾ ਗਾ ਸਾਡੀ ਟੀਮ ਪ੍ਰੋਪਰ ਜਿੱਥੇ ਜਿੱਥੇ ਸਾਡੇ ਮੈਂਬਰ ਹੈਗੇ, ਸੋਲਾਂ ਸੌ ਮੈਂਬਰ ਸਾਡਾ ਹੈਗਾ ਇਹਦੇ ਵਿੱਚ, ਤੇ ਸਾਰੇ ਜਗ੍ਹਾ 'ਤੇ ਅਸੀਂ ਬੂਟੇ ਲਾਵਾਂਗੇ। ਤੇ ਬਾਕੀ ਜਿੱਥੇ ਸਾਡੇ ਮੈਂਬਰ ਨਹੀਂ ਆਪ ਅੱਜ ਪਹੁੰਚ ਸਕੇ, ਉਹ ਘਰੋਂ ਘਰੀ ਬੂਟਾ ਲਾ ਕੇ ਸਾਨੂੰ ਉਹ ਫੋਟੋ ਪਾਉਣਗੇ।
ਇਸ ਤੋਂ ਇਲਾਵਾ ਹੋਰ ਲੋਕ ਭਲਾਈ ਦੇ ਕਿਹੜੇ ਕਿਹੜੇ ਕੰਮ ਕਰ ਰਹੀ ਹੈ ਤੁਹਾਡੀ ਸੋਸਾਇਟੀ?
ਐਸੋਸੀਏਸ਼ਨ 'ਚ ਸਾਡਾ ਜਿਵੇਂ ਗਰੀਬ ਬੱਚਿਆਂ ਨੂੰ ਪੜ੍ਹਾਈ ਵਾਸਤੇ ਜਿਹੜਾ ਕੋਈ ਨਹੀਂ ਪੜ੍ਹ ਸਕਦਾ, ਉਹਦੀ ਅਸੀਂ ਹੈਲਪ ਕਰਾਂਗੇ, ਠੀਕ ਹੈ ਜੀ। ਸਪੈਸ਼ਲੀ ਸਾਡੀ ਐਸੋਸੀਏਸ਼ਨ ਜਿਹੜੀ ਹੈਗੀ ਹੈ, ਮੈਂਬਰ ਸਾਰੇ ਜਿਹੜੇ ਹੈਗੇ ਆ, ਉਹਦੀ ਹੈਲਪ ਕਰਾਂਗੇ ਉਹਦੇ ਵਿੱਚ।
ਕਰੀਏ ਸਟਾਰਟ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜਾ ਬੂਟੇ ਲਗਾ ਰਹੇ ਹੋ ਤੁਸੀਂ?
ਅ ਪਹਿਲਾਂ ਤਾਂ ਜੀ ਫਾਈਨਾਂਸਰ ਐਂਡ ਡੀਐਸਏ ਐਸੋਸੀਏਸ਼ਨ ਦੇ ਅ, ਆਪਣੇ ਐਜ਼ ਏ ਪ੍ਰੈਜ਼ੀਡੈਂਟ ਜਗਸੀਰ ਸਿੰਘ ਧੀਮਾਨ, ਮੈਂ ਸਾਰੇ ਆਪਣੇ ਪੱਤਰਕਾਰ ਵੀਰਾਂ ਦਾ ਤੇ ਮੇਰੇ ਜਿਹੜੇ ਆਪਣੇ ਮੈਂਬਰਸ ਨੇ ਆਪਣੇ ਐਸੋਸੀਏਸ਼ਨ ਦੇ, ਉਹਨਾਂ ਦਾ ਇੱਥੇ ਆਉਣ ਤੇ ਤਹਿ ਦਿਲੋਂ ਧੰਨਵਾਦ ਕਰਦਾ ਜੀ। ਫਿਰ ਆ ਗਏ ਜੀ ਆਪਣਾ ਇਹ ਆਪਾਂ ਜਿਵੇਂ ਲਾਸਟ ਟਾਈਮ ਸੀਗਾ, ਆਪਾਂ ਕਿਹਾ ਸੀ ਵੀ ਆਪਾਂ ਅਗਲੇ ਨੈਕਸਟ ਟਾਈਮ ਤੇ ਵੱਧ ਤੋਂ ਵੱਧ ਬੂਟੇ ਲਾਉਣੇ ਆ, ਸਟਾਰਟਿੰਗ ਕੀਤੀ ਸੀ ਇੱਕ ਸ਼ੁਰੂਆਤ, ਉਹਦੇ ਤਹਿਤ ਹੁਣ ਫਿਰ ਆਪਾਂ ਅੱਜ ਤਿੰਨ ਸੌ ਪਲੱਸ ਬੂਟਾ ਤਾਂ ਇੱਥੇ ਲਗਾ ਰਹੇ ਹਾਂ ਜੀ। ਤੇ ਉਸ ਤੋਂ ਬਾਅਦ ਇਸ ਐਸੋਸੀਏਸ਼ਨ ਦਾ ਹੁਣ ਤੱਕ ਪੰਦਰਾਂ ਸੋਲਾਂ ਸੌ ਮੈਂਬਰ ਹੋ ਗਿਆ ਜੀ ਆਪਣਾ। ਕੁਛ ਤਾਂ ਇੱਥੇ ਅੱਜ ਪਹੁੰਚੇ ਆ ਜੀ ਕਾਫੀ ਹੱਦ ਤੱਕ, ਬਾਕੀ ਜਿਹੜੇ ਦੂਰ ਦੇ ਨੇੜੇ ਦੇ ਸੀਗੇ ਜੀ, ਕੁਛ ਨਹੀਂ ਆ ਸਕਦੇ ਸੀ, ਉਹਨਾਂ ਨੂੰ ਆਪਾਂ ਇੱਕ ਬੂਟਾ ਅੱਜ ਸ਼ਾਮ ਤੱਕ ਲਾ ਕੇ ਕਿਤੇ ਵੀ ਆਪਦੇ ਘਰ ਦੇ ਨੇੜੇ ਕਿਤੇ ਵੀ, ਤੇ ਸ਼ਾਮ ਤੱਕ ਸਾਨੂੰ ਕਨਫਰਮ ਕਰਨਾ, ਇਹ ਡਿਊਟੀ ਲਗਾਈ ਉਹਨਾਂ ਦੀ। ਜੇ ਪੰਦਰਾਂ ਸੋਲਾਂ ਸੌ ਮੈਂਬਰ ਆ ਤਾਂ ਮੈਂ ਤਕਰੀਬਨ ਕਹਿ ਸਕਦਾ ਕਿ ਅੱਜ ਇੱਕ ਹਜ਼ਾਰ ਪਲੱਸ ਬੂਟਾ ਲੱਗੇਗਾ। ਤੇ ਜਿਹੜਾ ਸਾਡਾ ਇਹ ਅੱਗੇ ਦੀ ਅੱਗੇ ਜਿਵੇਂ ਜਿਵੇਂ ਹੁਣ ਐਸੋਸੀਏਸ਼ਨ ਵੱਧ ਫੁੱਲ ਰਹੀ ਹੈ ਜੀ, ਉਵੇਂ ਉਵੇਂ ਅਸੀਂ ਅੱਗੇ ਅੱਗੇ ਇਹਨੂੰ ਹੋਰ ਆਪਾਂ ਜਿਹੜਾ ਬੂਟਾ ਜਿੱਥੇ ਵੀ ਕਿਤੇ ਲੱਗ ਸਕਦੇ ਇਹ ਜੇ ਮਤਲਬ ਕਿ ਕਰਦੇ ਰਿਹਾ ਕਰਾਂਗੇ ਜੋ ਵੀ ਪ੍ਰੋਗਰਾਮ। ਤੇ ਉਸ ਤੋਂ ਬਾਅਦ ਜਿਹੜਾ ਸਾਡਾ ਦੂਸਰਾ ਟੀਚਾ ਹੈ ਜੀ, ਉਹ ਹੈਗਾ ਗਾ ਕਿਸੇ ਗਰੀਬ ਬੱਚੇ ਨੂੰ, ਮੰਨ ਲਓ ਆਪਾਂ ਨੂੰ ਪਤਾ ਹੈਗਾ ਕਿ ਤੁਹਾਡੇ ਵੱਲੋਂ ਹੀ ਚਾਹੇ ਰੈਫਰੈਂਸ ਆ ਜਾਏ ਜਾਂ ਮਤਲਬ ਕਿਤੋਂ ਵੀ ਆਪਾਂ ਨੂੰ ਪਤਾ ਵੀ ਇਹ ਬੱਚਾ ਮਤਲਬ ਕਿ ਪੜ੍ਹਨ ਦੇ ਵਿੱਚ ਹੋਣਹਾਰ ਹੈਗਾ, ਪਰ ਫਾਈਨੈਂਸ਼ੀਅਲੀ ਦਿੱਕਤ ਕਰਕੇ ਕੋਈ ਦਿੱਕਤ ਆ ਰਹੀ ਹੈ, ਤਾਂ ਉਹ ਆਪਾਂ ਉਹਦੀ ਫੁੱਲ ਜਿੰਨੀ ਜੋਗੇ ਸਾਡਾ ਇਹ ਫਾਈਨਾਂਸਰ ਤੇ ਡੀਐਸਏ ਭਰਾਵੀਂ ਤਬਕਾ ਹੈਗਾ, ਆਪਾਂ ਆਪਦੇ ਵੱਲੋਂ ਫੁੱਲ ਉਹਦਾ ਮਤਲਬ ਕਿ ਸਪੋਰਟ ਕਰਕੇ ਉਸ ਬੱਚੇ ਨੂੰ ਮਤਲਬ ਕਿ ਉਹਦੀ ਪੜ੍ਹਾਈ 'ਚ ਹੈਲਪ ਕਰਾਂਗੇ। ਤੀਸਰਾ ਟੀਚਾ ਹੈ ਜੀ ਆਪਣਾ ਜਿਵੇਂ ਕੁਦਰਤੀ ਆਫਤਾਂ, ਮਤਲਬ ਕਿ ਆਪਾਂ ਨੂੰ ਜਿਵੇਂ ਆਹ ਪਿੱਛੇ ਜਿਹੇ ਹੁਣ ਹੜ੍ਹਾਂ ਵਾਲੀ ਆਈ ਹੈ ਜੀ, ਉਹਦੇ ਵਿੱਚ ਜਿੰਨਾ ਕੁ ਅਸੀਂ ਆਪਦਾ ਮਤਲਬ ਕਿ ਜਿੰਨੇ ਜੋਗੇ ਹਾਂ ਅਸੀਂ ਆਪਦਾ ਪੂਰਾ ਸਹਿਯੋਗ ਮਤਲਬ ਕਿ ਉਹਦੇ 'ਚ ਦਿਆ ਕਰਾਂਗੇ ਜੀ। ਅਤੇ ਇਸ ਤੋਂ ਬਾਅਦ ਫਿਰ ਜਿਹੜਾ ਵੀ ਕੋਈ ਸਮਾਜ ਸੇਵਾ ਦੇ ਰਿਲੇਟਡ ਕੋਈ ਵੀ ਵਰਕ ਹੈਗਾ ਜਾਂ ਕੋਈ ਕੰਮ ਹੈਗਾ, ਤੇ ਉਹ ਅਸੀਂ ਵੱਧ ਚੜ੍ਹ ਕੇ ਕਰਾਂਗੇ। ਇਹ ਸਾਡੀ ਫਾਈਨਾਂਸਰ ਐਂਡ ਡੀਐਸਏ ਐਸੋਸੀਏਸ਼ਨ ਦਾ ਸਾਡਾ ਜਿਹੜਾ ਹੈਗਾ ਇਹ ਟੀਚਾ ਜੀ। ਅਤੇ ਇਸ ਤਰ੍ਹਾਂ ਨਾਲ ਆਪਾਂ ਅੱਗੇ ਮਤਲਬ ਕਿ ਜਿੰਨਾ ਕੁ ਆਪਾਂ as a human being part of ਮਤਲਬ ਕਿ ਇਸ ਧਰਤੀ ਦੇ ਹੈ ਨਾ, ਜਿੰਨਾ ਕੁ ਆਪਾਂ ਕਰ ਸਕਦੇ ਹਾਂ ਕੁਛ ਵੀ ਚੰਗਾ ਕੰਮ, ਉਹ ਆਪਾਂ ਕਰਾਂਗੇ ਜੀ।
ਅੱਜ ਬਠਿੰਡਾ ਸ਼ਹਿਰ 'ਚ ਕਿੰਨੇ ਕੁ ਤਕਰੀਬਨ ਬੂਟੇ ਲਗਾਏ ਤੁਸੀਂ, ਕਿਹੜੇ ਕਿਹੜੇ ਏਰੀਏ 'ਚ ਲਗਾਏ ਗਏ ਆ?
ਅੱਜ ਤਿੰਨ ਸੌ ਅੱਜ ਤਿੰਨ ਸੌ ਪਲੱਸ ਬੂਟਾ ਜੀ, ਇੱਕ ਤਾਂ ਇੱਥੇ ਇਸ ਗਰਾਊਂਡ ਦੇ ਫੇਸ ਫੋਰ ਫਾਈਵ ਦੇ ਆ, ਸਾਰੇ ਗਰਾਊਂਡ ਦੇ ਸਾਈਡਾਂ ਤੇ ਪ੍ਰੋਪਰ ਲੱਗ ਰਹੇ ਆ ਜੀ। ਉਸ ਤੋਂ ਬਾਅਦ ਕੁਛ ਇਹਦੇ ਅੰਦਰ ਲੱਗਣਗੇ ਜੀ, ਫਿਰ ਉਸ ਤੋਂ ਬਾਅਦ ਨਹਿਰ ਤੇ। ਅੱਜ ਸਾਰੀ ਆਪਣੇ ਨਾਲ ਕਾਫੀ ਦੋ ਢਾਈ ਸੌ ਜਿਹੜਾ ਆਪਣਾ ਟੀਮ ਮੈਂਬਰ ਪਲੱਸ ਦਸ ਬਾਰਾਂ ਬੰਦੇ ਆਪਾਂ ਲੇਬਰ ਦੀ ਵੀ ਹੈਗੇ ਆ ਜੀ, ਪ੍ਰੋਪਰ ਪਾਣੀ ਦੇ ਟੈਂਕਰ ਵਗੈਰਾ। ਬਸ ਅੱਜ ਆਪਾਂ ਨੂੰ ਤਿੰਨ ਸੌ ਪਲੱਸ ਬੂਟਾ ਸੀ ਮਤਲਬ ਕਿ ਸੋਚਿਆ ਕਿ ਅੱਜ ਸ਼ਾਮ ਨੂੰ ਅਸੀਂ ਲਾ ਕੇ ਜਾਣਾ ਗਾ।
ਅੱਛਾ, ਜਿਹੜੀ ਨੌਜਵਾਨ ਪੀੜ੍ਹੀ ਹੈ ਜੀ, ਇਹ ਨਸ਼ਿਆਂ ਵੱਲ ਬਹੁਤ ਵੱਧ ਰਹੀ ਹੈ ਤੇ ਇਹਨਾਂ ਨੂੰ ਤੁਸੀਂ ਕੀ ਸੰਦੇਸ਼ਾ ਦੇਣਾ ਚਾਹੋਗੇ?
ਅਤੇ ਇਹਨਾਂ ਦੇਖੋ ਜੀ, ਦਿਖਾਇਆ ਕਿ ਜਾਵੇ ਤਾਂ ਇੱਕ ਜਿਵੇਂ ਆਪਾਂ ਜੇ ਚਲੋ ਕਹੀਏ ਵੀ ਚੁਰਾਸੀ ਦੁਨੀਆਂ ਚੁਰਾਸੀ ਲੱਖ ਦੁਨੀਆਂ ਭੋਗ ਕੇ ਸਰੀਰ ਮਿਲਦਾ ਗਾ ਹੈ ਨਾ, ਤਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਗੀਆਂ, ਨਸ਼ਾ ਜਿਹੜਾ ਇਹ ਕਿਤੇ ਨਾ ਕਿਤੇ ਜਾ ਕੇ ਕਿਤੇ ਜੋ ਮਤਲਬ ਕਿ ਇੱਕ ਤਰ੍ਹਾਂ ਦੀ ਉਮਰ ਘਟਾ ਰਿਹਾ। ਆਪਾਂ ਦੇਖਦੇ ਵੀਹ ਵੀਹ ਪੱਚੀ ਪੱਚੀ ਸਾਲਾਂ ਦੇ ਬੱਚੇ ਮਤਲਬ ਕਿ ਹੈ ਨਾ ਦੁਨੀਆ ਤੋਂ ਜਾ ਰਹੇ ਨੇ, ਤਾਂ ਇਹ ਕਿਤੇ ਸਰੀਰ ਮਿਲਿਆ ਗਾ, ਇਹਦਾ ਆਪਦਾ ਪੂਰਾ ਜਿਹੜਾ ਕੋਈ ਸੇਵਾ ਚਲਾਓ ਕਿਤੇ ਕੋਈ ਹੈ ਨਾ, ਆਪਦੇ ਮਾਂ ਪਿਓ ਦਾ ਨਾਂ ਰੋਸ਼ਨ ਕਰੋ। ਨਸ਼ਿਆਂ ਦੇ ਵਿੱਚ ਨਾਲੇ ਪੈਸਾ ਖਰਾਬ, ਨਾਲੇ ਜ਼ਿੰਦਗੀ ਖਰਾਬ, ਨਾਲੇ ਮਾਂ ਪਿਓ ਨੂੰ ਰੋਣਾ ਧੋਣਾ। ਸੋ that ਮੇਰੀ ਉਹਨਾਂ ਨੂੰ ਇਹੀ ਰਿਕੁਐਸਟ ਹੈਗੀ ਕਿ ਤੁਸੀਂ ਆਪਦਾ ਜਿਹੜਾ ਹੈਗਾ ਇਹਨਾਂ ਚੀਜ਼ਾਂ ਤੋਂ ਦੂਰ ਹੋ ਕੇ ਰਹਿ ਕੇ ਕੋਈ ਚੰਗੇ ਭਲਾਈ ਦੇ ਕੰਮ ਕਰੋ, ਕੋਈ ਲੋਕ ਭਲਾਈ ਦੇ ਕੰਮ ਕਰੋ, ਕੋਈ ਆਪਦੇ ਕੋਈ ਆਪਦੇ ਕਿੱਤਿਆਂ ਦੇ ਵਿੱਚ ਤਰੱਕੀਆਂ ਲਓ, ਪਰ ਵੀ ਇਹਨਾਂ ਚੀਜ਼ਾਂ ਤੋਂ ਦੂਰ ਰਹੋ।